ਹਾਂਜੀ ਮੇਰਾ ਨਾਮ ਗੁਰਪ੍ਰੀਤ ਜੀ ਕੀ ਪਤਾ ਲੱਗਾ ਤੁਹਾਨੂੰ ਸੰਦੇਸ਼ ਜੀ ਸੇ ਪਤਾ ਲੱਗਾ ਫਿਰ ਤੇ ਕੋਈ ਬਚ ਗਿਆ ਉਹਦੇ ਘਰੋਂ ਗਏ ਸੀ ਗੱਡੀ ਤੇ ਗਏ ਸੀ ਕੰਮ ਕਰਦੇ ਹਾਂਜੀ ਤੇ ਸਾਨੂੰ ਕਹਿ ਗਏ ਜਨਾ ਦਾ ਫੋਨ ਬੰਦ ਹੁੰਦਾ ਪਿਆ ਸੀ ਅਸੀਂ ਫੋਨ ਲਾਉਂਦੇ ਰਹੇ ਸੀ ਫੋਨ ਉਹਦਾ ਜਿੱਦਣ ਤੇ ਗਏ ਉਹਦੋਂ ਤੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ ਪਤਾ ਲੱਗਾ ਸਾਨੂੰ ਸਵੇਰੇ ਮਰਾਜ ਮਾਇਓ ਦੱਸ ਕੇ ਗਿਆ ਵੀ ਤੁਹਾਡਾ ਇਹਦਾ ਬੇਟਾ ਐਂਕਾਊਂਟਰ ਹੋ ਗਿਆ ਸਾਨੂੰ ਪਤਾ ਨਹੀਂ ਕਿ ਬਾਰ ਕੀ ਗੱਲ ਹੈ ਕੀ ਚਾਰ ਹੋਇਆ ਜਦੋਂ ਅਸੀਂ ਕੀ ਗੱਲ ਪਤਾ ਨਹੀਂ ਕਿ ਕੀ ਦਸੀ ਕੀ ਪਤਾ ਲੱਗਾ ਤੁਹਾਨੂੰ ਹਾਂ ਤੇ ਪੁਲਿਸ ਜੀ ਦੱਸ ਕਿ ਬੇਟਾ ਮੇਰੇ ਗੰਦੇ ਦਾ ਕੰਟਰੋਲ ਹੈ ਕਿ ਮੈਂ ਆਪ ਹੀ ਜੋ ਚੁਟਕਾ ਰਿਹਾ ਸਾਰਾ ਦੇ ਤਰ੍ਹਾਂ ਮਿੱਟੀ ਵੀ ਲੱਗੀ ਕਮ ਪਤਨੇ ਲੱਗਾ ਸਾਨੂੰ ਸਵੇਰੇ ਮਲਾਜ ਮਾਇਓ ਦੱਸ ਕੇ ਗਿਆ ਵੀ ਤੁਹਾਡਾ ਇਹਦਾ ਬੇਟਾ ਐਨਕਾਟਰ ਹੋ ਗਿਆ ਸਾਨੂੰ ਪਤਾ ਨਹੀਂ ਕਿ ਬਾਤ ਕੀ ਗੱਲ ਹੈ ਕੀ ਚਾਸ ਹੋਇਆ ਜਦੋਂ ਅਸੀਂ ਕੀ ਗੱਲ ਪਤਾ ਨਹੀਂ ਕਿ ਕੀ ਦਸੀ ਕੀ ਪਤਾ ਲੱਗਾ ਤੁਹਾਨੂੰ ਹਾਂ ਤੇ ਪੁਲਿਸ ਨੇ ਦੱਸ ਕਿ ਤੁਹਾਡਾ ਬੇਟਾ ਪਿਕਰਿੰਦੇ ਦਾ ਕੰਟਰੋਲ ਹੋ ਗਿਆ ਜੂਪੀ ਮੈਂ ਆਪ ਵੀ ਇੱਕ ਵਾਰ ਚੁਟ ਕੇ ਰਸ ਲੈਦੇ ਪੈਰਫਾਰਮੇਟ ਨਹੀਂ ਕਿ ਲੱਗੀ ਕੰਮ ਕੀ ਕਰਦਾ ਸੀ ਕੰਮ ਦੇ ਫੇਲੇ ਕੁਝ ਵੀ ਨਹੀਂ ਕਰਦਾ ਸੀ ਪਹਿਲਾਂ ਹੀ ਕਿਹਨੇ ਕਰਾਹੀ ਨਹੀਂ ਕਰਾਹੀ ਕਿਨੇ ਚਲੋ ਇਹ ਕਰੋਗੇ ਇਹਨੂੰ ਹੋਏਗੇ ਤਿੰਨ ਚਾਰ ਦਿਨ ਗਏ ਘਰੋਂ ਕੀ ਕਹਿ ਕੇ ਗਏ ਘਰੋਂ ਨੋ ਤੇ ਅਮਰੀਦਾਰਾਂ ਵੀ ਨਾ ਹੋ ਜਾਂਦਾ ਨਾ ਨੇ ਕੋ ਰੋਟੀ ਬਖਾ ਕੇ ਨਾ ਕੋ ਨਿਕਲ ਜਾਂਦੇ ਨੇ ਦੱਸ ਕੇ ਕੁਛ ਵੀ ਨਹੀਂ ਗਿਆ ਮੈਂ ਚੈਨ ਕਿਤੇ ਜਾਂਦੀ ਕੋ ਦੱਸਿਆ ਹੋਇਆ ਤਾਂ ਪਤਾ ਹੁੰਦਾ ਵੀ ਮੈਂ ਮਤ ਪੈਰ ਵੀ ਕਰਦਾ ਵੀ ਖਾਣਾ ਤਾਂ ਗਿਆ ਤੇ ਨਹੀਂ ਸਭ ਕੁਝ ਬਣ ਨਹੀਂ ਕਿਤਾ ਕੁਛ ਹੋ ਫੋਨ ਇੱਕ ਵਾਰ ਹੋਇਆ ਬਾਅਦ ਫੋਨੇ ਤਾਂ ਬੰਦ ਆ ਰਿਹਾ ਹੈ ਫੋਨ ਕਿਤਾ ਕੀ ਕਿਤੇ ਦੋ ਫੋਨ ਬਸ ਉਹ ਤਾਂ ਕਹਿੰਦਾ ਕੋਈ ਨਹੀਂ ਆਜਾ ਨਹੀਂ ਤੁਸੀਂ ਬਾਅਦ ਫਿਰ ਦੁਬਾਰਾ ਫੋਨ ਉੱਤੇ ਹੀ ਆਉਣਾ ਫੋਨ ਬੰਦ ਆ ਉਸ ਕਹਿੰਦੀ ਉਹਨੂੰ ਪਾਲਾ ਤੇ ਬਲਾਸ ਕੀਤੇ ਨੇ ਤੁਹਾਨੂੰ ਵੀ ਲੱਗਦਾ ਇਹ ਗੱਲ ਹੋਈ ਹੈ ਨਹੀਂ ਵੀ ਮੈਂ ਇਹ ਗੱਲ ਤੇ ਮੈਂ ਨਹੀਂ ਮੰਨ ਸਕਦਾ ਕਿ ਗਾੜ ਕੇ ਤੇ ਉਹ ਤੁਹਾਨੂੰ ਵੀ ਹੁੰਦਾ ਵੇਖੀ ਕੋਈ ਪਹਿਲਾਂ ਤਾਂ ਜਦੋਂ ਇੱਥੇ ਧੌਣ ਗਏ ਨਿਹਰ ਜੇ ਇਕੱਠੇ ਨਹਾਣੇ ਸਾਨੂੰ ਹੋਣ ਜਾਂਦੇ ਨੇ ਉਹਦੇ ਕਿ ਡੁੱਬ ਗਏ ਉਹ ਬੋਕੇ ਚੱਲਦਾ ਸੀ ਉਹਨਾਂ ਦਾ ਤੁਹਾਨੂੰ ਸਿੱਧਾ ਪਤਾ ਲੱਗਾਗੀ ਉਹਨਾਂ ਦੇ ਉਹਦੇ ਮਾਲਜਮ ਰੱਖੇ ਗਏ ਸਵੇਰੇ ਤੁਸੀਂ ਕੀ ਚਾਹੁੰਦੇ ਹੋ ਅਸੀਂ ਹੋਰ ਕੀ ਚਾਹੁੰਦਾ ਸਾਨੂੰ ਉਹਨਾਂ ਨੂੰ ਚਾਹੀਦਾ ਜਨ ਸਾਹੀਏ ਤੁਮਨੇ ਸਾਫ਼ ਕੀ ਕਿ ਜੇ ਅਸੀਂ ਕੀਤਾ ਹੁਣ ਕੀ ਕਿ ਉਹਨਾਂ ਨੇ ਕੀਤਾ ਕੀ ਕੀਤਾ ਭਾਜੀ ਲਾਸਟ ਕਿਸ ਦਿਨ ਗਿਆ ਸੀ ਉਹ ਕਰੋ ਲਾਸਟ ਤੇ ਗਿਆ ਇਥੋਂ ਕਿ ਦਗਾ ਕਿ ਕੁਤਤ ਨਹੀਂ ਨਹੀਂ ਮੰਗਵਾ ਨਹੀਂ ਮੰਗਵਾ ਬਦ ਵੀ ਬਦ ਵੀਰਵਾ ਤੁਸੀਂ ਉਧਾ ਕਿਤੇ ਰਹਿਣ ਵਾਲੇ ਉਹ ਤੇ ਇੱਥੇ ਕਿੰਨਾ ਟਾਈਮ ਨਹੀਂ ਇੱਥੇ ਤੁਹਾਨੂੰ ਹੋਏ ਕਿੰਨੇ ਸਾਲ ਦੋ ਸਾਲ ਦੋ ਤੇ ਤੁਸੀਂ ਉਸੇ ਮੋੜੇ ਨਾਲ ਗੱਲਬਾਤ ਹੋਈ ਕਾਊਂਟਰ ਕੋਲੇ ਜਾਦੇ ਆ ਕੋਈ ਨਹੀਂ ਨਹੀਂ ਕਈ ਦੱਸਿਆ ਮੇਰੇ ਯਾਰ ਦੋਸਤ ਹੈ ਕਿ ਉਧਰ ਰਹਿੰਦੇ ਯਾਰ ਦੋਸਤ ਜਿੱਦਾਂ ਤੁਸੀਂ ਇੱਧਰ ਜਾਦੇ ਹੋ ਮੈਂ ਤੋਰੇ ਕੋਈ ਨਾ ਕੋਈ ਕੋਈ ਰਹਿੰਦਾ ਹੁੰਨੇ ਇਹ ਥੋੜਾ ਪਤਾ ਤੁਹਾਨੂੰ ਵੀ ਕੌਣ ਕਿੱਦਾਂ ਦਾ ਪਹਿਲਾਂ ਜਾਂਦਾ ਹੈ ਗਵਰਨਮੈਂਟ ਜਾਂ ਸ਼ੂਰਪਣੀ ਜਾਂਦਾ ਸੀ ਨਹੀਂ ਸਾਨੂੰ ਕੋਈ ਪਤਾ ਨਹੀਂ ਜਾਂਦਾ ਸਾਨੂੰ ਨਹੀਂ ਪਤਾ ਜਾਂਦਾ ਕਿੰਝ ਜਾਂਦਾ ਹੁਣ ਮੈਂ ਤਾਂ ਸਵੇਰੇ ਪਤੜਕੇ ਦੇ ਵੱਜਣਾ ਕੰਮ ਤੇ ਦਿਹਾੜੀ ਜਾਂਦਾ ਹਾਂ ਤੇ ਭਰਾ ਨੂੰ 8 7 8 ਵਜੇ ਨੇਰੇ ਹੁੰਦੇ ਪਾ ਕੇ ਸੌਂ ਜਾਂਦਾ ਕਿੰਨੇ ਭੈਣ ਭਰਾ ਨੇ ਇਕੱਲਾ ਹੀ ਇਕੱਲਾ ਕੰਮ ਕਰਦਾ ਪਹਿਲਾਂ ਜਦੋਂ ਥਾਣਿਆਂ ਦੇ ਵਿੱਚ ਹਮਲੇ ਹੋਏ ਆ ਕੋ ਪੁਲਿਸ ਆਈ ਤੁਹਾਡੇ ਘਰ ਨਾ ਨਾ ਕੋਈ ਇਹ ਕੋਈ ਜਾਂਸੀ ਜੀ ਤਕੋਰ ਕੀ ਹੋਇਆ ਜੀ ਸਵੇਰੇ ਹੀ ਦੱਸਿਆ ਭਾਜੀ ਇਹਨਾਂ ਨੇ ਯਾਰ ਗੱਲ ਹੋਈ ਹੈ ਤੁਹਾਨੂੰ ਪਤਾ ਲੱਗਾ ਕਾਰ ਆਈ ਸੀ ਕੌਣ ਥਾਣੇ ਵਾਲੇ ਹਾਂ ਉਹਨਾਂ ਕਹਿੰਦੇ ਇਦਾਂ ਹੋ ਗਿਆ ਤਨਗਦੀ ਗਲਬਤ ਕੀਤੀ ਮੈਂ ਕਿੱਥੇ ਚਲੇ ਜਾਂ ਕਿੱਥੇ ਕਰਦਾ ਜਾਂਦਾ ਨਹੀਂ ਬਸ ਇੱਧਰ ਰੋਟੀ ਖਾ ਲੈਣੀ ਮੈਂ ਕਹਿੰਦਾ ਪੁੱਤ ਕਿੱਥੇ ਚੱਲਣਾ ਕਹਣਾ ਬਸ ਮੈਂ ਆ ਜਾਉਂਦਾ ਕੋਈ ਗੱਲ ਨਹੀਂ ਸਾਮਾ ਨੂੰ ਆ ਜਾਵਾਂ ਤੇੰਮ ਚਾਦ ਨੂੰ ਇੱਕ ਕਰਨ ਨਹੀਂ ਆਏ ਤੀ ਮੈਂ ਫੋਨ ਨਹੀਂ ਕੀਤਾ ਤੀ ਤਿੰਨ ਚਾਰ ਦਿਨ ਪਾ ਕੇ ਕੋਈ ਨਹੀਂ ਫੋਨ ਕੀਤਾ ਮੈਂ ਇੱਥੇ ਹੀ ਆ ਕੋਈ ਗੱਲ ਨਹੀਂ ਬਸ ਮਰਤੇ ਨਹੀਂ ਗੱਲ ਕੀਤੀ ਕੱਲਾ ਕੱਲਾ ਬੇਟਾ ਕੱਲਾ ਕੱਲਾ ਬੇਟਾ ਕੰਮ ਕੂਗਾ ਦਾ ਕੰਮ ਨਹੀਂ ਇੱਥੇ ਕੋਈ ਵੀ ਕਰਦਾ ਪੜਿਆ ਕਿੰਨਾ ਹੋ ਗਿਆ 12 ਕਿਤੇ ਪਹਿਲਾਂ ਉਹ ਪੱਟਾ ਪੁੱਟਾ ਦੱਟਾ ਰੱਖੇ ਉਹ ਵੀ ਕੇਸ ਕੇ ਨਿਆਰ ਵਾਲਾ ਕੀ ਹੋਇਆ ਇਹਨਾਂ ਨੂੰ ਕੋਈ ਮੁੰਡਾ ਡੁੱਬ ਗਿਆ ਸੀ ਤਾਂ ਨਾ ਕਰ ਤਾ ਕਦੋਂ ਇਹ ਲਾਸ਼ ਤਕ ਲਉਂਗੇ ਆਈ ਕਰੂਗੀ ਹਾਂਜੀ ਕਰੋ ਕੋਈ ਗੱਲ ਕਰੋ ਕਦੋਂ ਗਿਆ ਨਹੀਂ ਲਾਸ਼ ਲਾਜ ਆਈ ਮੰਗ ਬੋਧਵਾਰੀ ਕਦੀ ਦੱਸਿਆ ਮੇਰੇ ਯਾਰ ਤੋਂ ਸੁਧਰ ਗਿਆ ਨਾ ਕਦੀ ਦੱਸਿਆ ਯੂਪੀ ਦਾ ਪਤਾ ਲੱਗਾ ਵੀ ਕਿਵੇਂ ਪਹੁੰਚ ਗਿਆ ਉੱਥੇ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ ਮਾ ਗੁੰੰਦਾ ਰਹੇ ਸੀ ਕੀ ਚਾਹੁੰਦੇ ਤੁਸੀਂ ਹੋਗੇ ਹੰਨਾ ਡੱਬੇ ਚ ਕੁੜੀ ਦੱਸਿਆ ਪੁੱਛਣ ਕੋ ਡੱਡ ਬੜੀ ਕਦੋਂ ਆਣੀ ਆ ਹਾਂਜੀ ਮੇਰਾ ਨਾਮ ਗੁਰਪ੍ਰੀਤ ਜੇ ਕੀ ਪਤਾ ਲੱਗਾ ਤੁਹਾਨੂੰ ਸਾਨੂੰ ਜਿੱਦ ਸੇ ਪਤਾ ਲੱਗਾ ਵੀ ਉਹਦੇ ਗੋਲੀਆਂ ਵੱਜੀਆਂ ਆ ਉਹਦੇ ਘਰੋਂ ਗਏ ਸੀ ਗੱਡੀ ਤੇ ਗਏ ਸੀ ਕੰਮ ਕਰਨੀ ਹਾਂਜੀ ਤੇ ਸਾਨੂੰ ਹੀ ਕਹਿ ਗਏ ਸਨਾ ਉਹਦਾ ਫੋਨ ਬੰਦ ਹੁੰਦਾ ਪਿਆ ਸੀ ਅਸੀਂ ਫੋਨ ਲਾਉਂਦੇ ਰਹੇ ਸੀ ਫੋਨ ਉਹਦਾ ਜਿੱਦਨ ਦੇ ਗਏ ਉਹਦਨ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ ਕਦੋਂ ਗਈ ਘਰੋਂ ਘਰ ਮੰਗਲਵਾਰ ਗਏ ਸੀ ਘਰੋਂ ਹਾਂਜੀ ਤਪਾਲ ਕੇ 8 ਦਿਨ ਹੋ ਜਨੇ ਉਹਨਾਂ ਨੂੰ ਕਰੋ ਗਿਆ ਉਹਨੂੰ ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗਰਨੇਡ ਵਗੈਰਾ ਛੁੱਟਿਆ ਕੋਈ ਇਦਾਂ ਦੀ ਕੋਈ ਨਹੀਂ ਨਹੀਂ ਇਹ ਸਾਲ ਦੀ ਝੂਠ ਆ ਇਹ ਸਾਰਾ ਝੂਠ ਆ ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ ਗੱਡੀ ਤੇ ਗਏ ਸੀ ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਹੈਗੇ ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚੱਲ ਜੰਨੇ ਆ ਇੱਥੇ ਪਹਿਲੀ ਵਾਰ ਹੀ ਗਏ ਗੱਡੀ ਤੇ ਗਏ ਆ ਹਾਂਜੀ ਜਦੋਂ ਦੀ ਉਹਨਾਂ ਦੀ ਮੈਰਜ ਹੋਈ ਹੋਣੀ ਗਏ ਆ ਗੱਡੀ ਤੇ ਕਰੀ ਕੋ ਪਹਿਲਾ ਕਰੀ ਕੋ ਪੁਲਿਸ ਪਾਸ ਕੇਸ ਪਿਆ ਕੋ ਨਹੀਂ ਨਹੀਂ ਕੋਈ ਨਹੀਂ ਪਿਆ ਹੈਗਾ ਹਾਂਜੀ ਕਿੰਨੇ ਪਿੰਡ ਭਰਾਣੇ ਅਸੀਂ ਉਹ ਮੁੰਡਾ ਉਹ ਆਜ ਵੀ ਰਾਡੀ ਬੀਬੀ ਕੋਲ ਚੁੱਪ ਕਰ ਉਹ ਚੱਲ ਬੜਾ ਕੁੜੀ ਨਾ ਹੈ ਗਈਆਂ ਦੋ ਸਿਸਤਰਾਂ ਜਿਹਨਾਂ ਦੀ ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ ਸਾਡਾ 3 ਮਹੀਨੇ ਹੋਈ ਹੈ ਜੀ ਵਿਆਹ ਨੂੰ ਕਿਹੜੇ ਪਿੰਡ ਦੇ ਰਹਿਣ ਵਾਲੇ ਆ ਅਸੀਂ ਮੈਂ ਅਗਵਾਨਾਂ ਦੀ ਰਹਿਣ ਵਾਲੀ ਆ ਇਹ ਕਿਹੜਾ ਕਿੱਥੇ ਰਹਿੰਦੇ ਮੁੰਡਾ ਕਿੱਥੇ ਰਹਿੰਦਾ ਇਹ ਆ ਸ਼ੂਰ ਦੀ ਹਾਂਜੀ ਕੀ ਮੰਗ ਕਰਦੇ ਤੇ ਵੀ ਕੀ ਜਦੋਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ ਕੋਈ ਇਦਾਂ ਨਹੀਂ ਹੈ ਕਿ ਕੀ ਮੰਗ ਕਰਦੇ ਨਹੀਂ ਨਹੀਂ ਕੋਈ ਨਹੀਂ ਜੀ ਹਾਂਜੀ ਤੁਹੀਂ ਕੀ ਤੁਹਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਦਾ ਮੇਰਾ ਪਰਮ ਜੀਤ ਜੇ ਤੜਕੀ ਲੱਗਦਾ ਇਹ ਮੇਰਾ ਪੁੱਤ ਜੀ ਕੀ ਗੱਲਬਾਤ ਹੋਈ ਹੈ ਕੀ ਪਤਾ ਨਹੀਂ ਗੱਲਬਾਤ ਕੁਛ ਨਹੀਂ ਇਹ ਤਾਂ ਗਿਆ ਗੱਡੀ ਤੇ ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁੰਡਾ ਪਲਕੇ ਅੱਠ ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਕੋ ਫੋਨ ਤਾਂ ਹੀ ਲਾਂਦੇ ਤਾਂ ਬੰਦ ਹੁੰਦਾ ਹੀ ਤੋ ਬਸ ਇਹੀ ਮੁਰਤੇ ਆ ਸਵੇਰੇ ਪਤਾ ਲੱਗਾ ਸਾਨੂੰ ਤਾਂ ਹੀ ਤੇ ਰੋਣ ਪਿੱਟਣ ਡੈ ਪਏ ਆ ਕੀ ਪਤਾ ਲੱਗਾ ਵੀ ਕਹਿੰਦੇ ਸੀ ਵੀ ਆ ਗੱਲ ਹੋਈ ਆ ਇਹੀ ਕਾਉਂਟਰ ਹੋ ਗਿਆ ਸਾਡੇ ਉਹਨਾਂ ਨਾਲ ਮੇਰਾ ਪੁੱਤ ਨਹੀਂ ਹੋ ਜਾ ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਨਹੀਂ ਮੈਂ ਨਹੀਂ ਜਾਣਦੀ ਜਿਹੜਾ ਜੋ ਮਰਜ਼ੀ ਲੋਕ ਕਹਿੰਦੇ ਰਹਿਣ ਜੋ ਮਰਜ਼ੀ ਕਰ ਪਰ ਮੇਰੇ ਬੱਚੇ ਨਹੀਂ ਇੱਥੇ ਆਉਂ ਵੀ ਮੁੰਡਾ ਵੱਡਾ ਹੋਇਆ ਉਹ ਵੀ ਇੱਥੇ ਸੋਹਣੀ ਕੰਮ ਕਰਦਾ ਸਰਪੰਚਾ ਦਾ ਲੱਗਾ ਆ ਵੱਡਾ ਮੁੰਡਾ ਹੈ ਇਹ ਕਾਵਾਂ ਵਾਲੀ ਚ ਲੱਗਾ ਵਾ ਸਮਰਾਵੀ ਇਹਨੂੰ ਭਰਾ ਨੇ ਤੇ ਦੋ ਭੈਣਾਂ ਨੇ ਕੀ ਨਾ ਕੀ ਇਹ ਮੁੰਡੇ ਦਾ ਜਸਨਪ੍ਰੀ ਬੜਿਆ ਲਿਖਿਆ ਨਹੀਂ ਅਨ ਪੜਨੇ ਮੇਰੇ ਮੁੰਡੇ ਤੇ ਨਹੀਂ ਅਨ ਪੜਨੇ ਕੰਮ ਕੀ ਕਰਦਾ ਉਹ ਦਿਹਾੜੀ ਟੱਪੋ ਹੀ ਕਰਦਾ ਰਿਹਾ ਦਿਹਾੜੀਆਂ ਕਰਦਾ ਰਿਹਾ ਇੱਥੇ ਇੱਦਾਂ ਪੁਲਿਸ ਕਹਿ ਰਹੀ ਐ ਕਿ ਦਿਹਾੜੀਆਂ ਕਰਦਾ ਨਹੀ ਨਹੀ ਹਮਲੇ ਜੋਗੇ ਹੁੰਦੇ ਤੇ ਘਰੋਂ ਕਦੋਂ ਗਏ ਮਾਤਾ ਇਹ ਪਹਿਣਾ ਇਹ ਇੱਕ ਪੜ ਗਿਆ ਮੰਗਲਵਾਰ ਦਾ ਗਿਆ 8 ਦਿਨ ਹੋਣੀ ਆ 8 ਦਿਨੋਂ ਘਰ ਨਹੀਂ ਆਇਆ ਨਹੀਂ 8 ਦਿਨ ਆਇਆ ਹੀ ਨਹੀਂ ਕੀ ਨਾਮ ਕਰਦੇ ਹੁੰਦੇ ਹੁਣ ਇਹ ਕੰਨੇ ਵੀ ਮੇਰਾ ਪੁੱਤ ਘਰ ਆ ਜੇ ਤਾਂ ਆਪਣਾ ਕੰਮ ਕਰੇ ਹਾਈ ਪਤਾ ਏਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪਤਾ ਸੀ ਤਾਂ ਆਪ ਗਰੀਬੀ ਜੋ ਅਸੀਂ ਤੁਰਿਆ ਗਰੀਬੀ ਵਿੱਚ ਨਿਕਲੇ ਜਾਹੀ ਏਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀਤੇ ਕਿਹਨਾਂ ਤੜਾ